ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh Bhakna ਸ਼੍ਰੀ ਅੰਮ੍ਰਿਤਸਰ ਸਾਹਿਬ ਲੈ ਚੱਲਦਾ ਜੀ ਤੁਹਾਨੂੰ, ਜਿੱਥੋਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਗਿਆਨੀ ਗੁਰਬਚਨ ਸਿੰਘ ਦੇ ਸੰਦੇਸ਼ ਦੌਰਾਨ ਗੂੰਜੇ ਜੀ ਖਾਲਿਸਤਾਨ ਦੇ ਨਾਅਰੇ। ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। ਤੇ ਸਭ ਧਰਮਾਂ ਦੇ ਸਾਂਝੇ ਮੰਨੇ ਜਾਣ ਵਾਲੇ ਸਿੱਖ ਕੌਮ ਦੇ ਕੇਂਦਰੀ ਸਥਾਨ ਸ਼੍ਰੀ harmandir sahib ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਾਰਤ ਸਰਕਾਰ ਵੱਲੋਂ ਕੀਤੇ ਗਏ ਫੌਜੀ ਹਮਲੇ ਨੂੰ ਬੀਤੇ ਅੱਜ 33 ਸਾਲ ਪੂਰੇ ਹੋ ਗਏ ਜੀ। 33 ਸਾਲ ਹੋ ਚੁੱਕੇ ਨੇ ਤੇ ਸਿੱਖ ਕੌਮ ਵੱਲੋਂ ਉਸ ਦੀ ਜਿਹੜੀ ਕਿ ਕੌਮੀ ਘੱਲੂਘਾਰਾ ਦਿਵਸ ਮਨਾਇਆ ਗਿਆ ਵਜੋਂ ਮਨਾਇਆ ਜਾਂਦਾ ਜੀ ਉੱਥੇ ਕੌਮੀ ਘੱਲੂਘਾਰਾ ਦਿਵਸ। ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮਾਗਮ ਕੀਤਾ ਗਿਆ ਸਵੇਰੇ 7 ਵਜੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ 4 ਜੂਨ ਨੂੰ ਆਰੰਭੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਜੀ। ਉਸ ਤੋਂ ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਿ ਫਸੀਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਕੌਮ ਦੇ ਨਾਂ ਤੇ ਸੰਦੇਸ਼ ਪੜ੍ਹਨਾ ਸ਼ੁਰੂ ਕੀਤਾ ਤੇ ਜਿਵੇਂ ਹੀ ਸੰਦੇਸ਼ ਪੜ੍ਹਨਾ ਸ਼ੁਰੂ ਕੀਤਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਇਕੱਠ ਸੀ। ਇਕੱਠ ਦੇ ਵਿੱਚੋਂ ਕੁਝ ਕੁ ਲੋਕਾਂ ਵੱਲੋਂ ਜਿਹੜਾ ਕਿ ਖਾਲਿਸਤਾਨ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਤੇ ਹਾਲ ਦੇ ਵਿੱਚ ਖਾਲਿਸਤਾਨ ਦੇ ਜਿਹੜੇ ਕਿ ਨਾਅਰੇ ਗੂੰਜਣੇ ਸ਼ੁਰੂ ਹੋ ਗਏ ਜੀ। ਸੋ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ ਜੀ। ਜਿਨ੍ਹਾਂ ਸਮਾਂ ਗਿਆਨੀ ਗੁਰਬਚਨ ਸਿੰਘ ਸੰਦੇਸ਼ ਪੜ੍ਹਦੇ ਰਹੇ ਜੀ, ਉਹਨਾਂ ਟਾਈਮ ਖਾਲਿਸਤਾਨ ਦੇ ਜਿਹੜੇ ਕਿ ਨਾਅਰੇ ਲੱਗਦੇ ਰਹੇ ਆ ਤੇ ਨਾਅਰੇ ਲੱਗੇ ਜੀ ਉਹਨਾਂ ਲੋਕਾਂ ਵੱਲੋਂ ਲਾਏ ਗਏ। ਤੇ ਡੇਰਾ ਵਿਵਾਦ ਤੋਂ ਬਾਅਦ ਗਿਆਨੀ ਗੁਰਬਚਨ ਸਿੰਘ ਨੂੰ ਅਕਾਲ ਤਖਤ ਸਾਹਿਬ ਦਾ ਜਿਹੜਾ ਕਿ ਜਥੇਦਾਰ ਮੰਨਣ ਤੋਂ ਵੀ ਉਹਨਾਂ ਨੇ ਮਨਾਹੀ ਕੀਤੀ ਹੈ, ਪ੍ਰਵਾਨ ਨਹੀਂ ਉਹਨਾਂ ਨੇ ਕੀਤਾ। ਉਹ ਕਹਿੰਦੇ ਜੀ ਅਸੀਂ ਜਥੇਦਾਰ ਨੂੰ ਪ੍ਰਵਾਨ ਨਹੀਂ ਕਰਦੇ। ਤੇ ਇਸ ਕਰਕੇ ਪਿਛਲੇ 2 ਸਾਲਾਂ ਤੋਂ ਗਿਆਨੀ ਗੁਰਬਚਨ ਸਿੰਘ ਵੱਲੋਂ ਸੰਦੇਸ਼ ਪੜ੍ਹੇ ਜਾਣ ਦਾ ਵਿਰੋਧ ਹੁੰਦਾ ਜਾ ਰਿਹਾ ਜੀ। ਬਾਕੀ ਸੰਗਤਾਂ ਦੌਰਾਨ ਜਿਹੜੀ ਕਿ ਬਾਕੀ ਸੰਗਤਾਂ ਜੀ ਸ਼ਾਂਤੀਪੂਰਵਕ ਉੱਥੇ ਬੈਠੀਆਂ ਰਹੀਆਂ ਜੀ। ਤੇ ਹਾਲਾਂਕਿ ਨਾਅਰਿਆਂ ਦੀ ਗੂੰਜ ਵਿੱਚ ਗਿਆਨੀ ਗੁਰਬਚਨ ਸਿੰਘ ਨੇ ਜਿਹੜਾ ਸੰਦੇਸ਼ ਪੜ੍ਹਿਆ ਸੀ ਉਹ ਲੋਕਾਂ ਦੇ ਕੰਨਾਂ ਤੱਕ ਸ਼ਾਇਦ ਹੀ ਪਹੁੰਚਿਆ ਜੀ, ਕਿਉਂਕਿ ਕਾਫੀ ਜ਼ਿਆਦਾ ਸ਼ੋਰੋ ਗੁਲ ਸੀ ਉੱਥੇ। ਐਸਜੀਪੀਸੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਦੱਸਿਆ ਕਿ ਪ੍ਰਧਾਨ ਜਿਹੜਾ ਕਿ ਸਮਾਗਮ ਦੇ ਵਿੱਚ ਇਕਜੁੱਟ ਦੇ ਨਾਲ ਮਨਾਉਣ ਸੰਬੰਧੀ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਜਿਹੜੇ ਕਿ ਮੁਲਾਕਾਤਾਂ ਕੀਤੀਆਂ ਗਈਆਂ ਸੀ। ਇਸ ਦੇ ਵਿੱਚ ਮਾਨ ਦਲ ਦੀ ਜੇਕਰ ਗੱਲ ਕਰੀਏ ਤਾਂ ਮੁਤਾਬਕ ਵੀ ਜਿਹੜੇ ਜਥੇਦਾਰਾਂ ਸਮੇਤ ਕਈ ਜਥੇਬੰਦੀਆਂ ਨੇ ਲਗਭਗ ਸਹਿਮਤੀ ਬਣ ਵੀ ਗਈ ਸੀ, ਪਰ ਸਮਾਗਮ ਸ਼ਾਂਤੀਪੂਰਵਕ 100% ਕਾਮਯਾਬ ਨਹੀਂ ਨਿਬੜ ਸਕਿਆ। ਸੋ ਦੱਸਦੇ ਕਿ ਪਿਛਲੀ ਵਾਰੀ ਇਸੇ ਸਮਾਗਮ ਦੇ ਵਿੱਚ ਕਿਰਪਾਨਾਂ ਤੱਕ ਚੱਲੀਆਂ ਸਨ ਤੇ ਕਾਫੀ ਉੱਥੇ ਮਾਹੌਲ ਵੀ ਖਰਾਬ ਹੋ ਗਿਆ ਸੀ। ਤੇ ਅੱਜ ਵੀ ਇਸ ਸਥਾਨ ਦੇ ਉੱਪਰ ਖਾਲਿਸਤਾਨ ਜਿੰਦਾਬਾਦ ਦੇ ਜਿਹੜੇ ਕਿ ਨਾਅਰੇ ਲੱਗੇ ਆ ਜੀ ਤੇ ਕਾਫੀ ਮਾਹੌਲ ਵਿਗੜਦਾ ਨਜ਼ਰ ਹੋਇਆ ਤੇ ਉਸ ਤੋਂ ਬਾਅਦ ਇਸ ਮਾਹੌਲ ਨੂੰ ਪੂਰੀ ਤਰ੍ਹਾਂ ਕੰਟਰੋਲ ਵੀ ਕਰ ਲਿੱਤਾ ਗਿਆ ਜੀ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਅੱਜ ਸਾਡੇ YouTube channel Aaj News Wala ਦੇ ਉੱਪਰ। ਤੇ ਪਰਮਜੀਤ ਨੂੰ ਦੋ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ।